ਬੀਤੀ ਰਾਤ ਜਾਣਕਾਰੀ ਅਨੁਸਾਰ ਪਤਾ ਲੱਗਿਆ ਕਿ ਪਿੰਡ ਪੱਖੋ ਕਲਾਂ ਘਰ ਦੇ ਵਿੱਚ ਇੱਕ ਵੱਡਾ ਧਮਾਕਾ ਹੋਇਆ, ਜਿਸ ਵਿੱਚ ਤਿੰਨ ਕਮਰੇ, ਇੱਕ ਰਸੋਈ ਦੀ ਛੱਤ ਢਹਿ ਢੇਰੀ ਹੋ ਗਈ। ਇਹ ਵੀ ਸੁਣਨ ਵਿੱਚ ਆਇਆ ਕਿ ਪਰਿਵਾਰ ਸੁੱਤਾ ਹੋਇਆ ਸੀ, ਜਿਸ ਦੇ ਵਿੱਚ ਅੱਗ ਲੱਗਣ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਅੱਗ ਲੱਗੀ ਤੇ ਉਸ ਨੂੰ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਪੁਲਿਸ ਪ੍ਰਸ਼ਾਸਨ ਵੱਲੋਂ ਡੂੰਘਾਈ ਤੱਕ ਜਾਂਚ ਕੀਤੀ ਜਾ ਰਹੀ ਹੈ। ਅਕਸਰ ਧਮਾਕਾ ਹੋਣ ਦਾ ਕੀ ਕਾਰਨ ਸੀ? ਆਓ ਜਾਣਕਾਰੀ ਪ੍ਰਾਪਤ ਕਰਦੇ ਹਾਂ ਇੱਥੋਂ ਦੇ ਪਰਿਵਾਰਕ ਮੈਂਬਰਾਂ ਤੋਂ ਕਿ ਉਹਨਾਂ ਦਾ ਇਸ ਧਮਾਕੇ ਨੂੰ ਲੈ ਕੇ ਕੀ ਕਹਿਣਾ ਗਾ।
ਭੋਲਾ ਸਿੰਘ ਹੈ ਜੀ।
ਕੀ ਕਹਿਣਾ ਚਾਹੁੰਦੇ, ਜਿਹੜਾ ਨੁਕਸਾਨ ਹੋਇਆ ਹੈਗਾ, ਬਲਾਸਟ ਹੋਇਆ, ਕਾਰਨ ਕੀ ਹੈਗਾ?
ਇਹ ਕਾਰਨ ਤਾਂ ਜੀ ਇਹ ਹੋਇਆ ਜੀ, ਤੜਕੇ 3 ਕੁ ਵਜੇ ਦਾ ਟਾਈਮ ਸੀ। ਇਹ ਐਂ ਲੱਗਿਆ ਜਿਵੇਂ ਕੋਈ ਬੰਬ ਫਟ ਗਿਆ ਹੁੰਦਾ। ਉੱਥੇ ਹੁਣ ਜਿਹੜੇ ਕਮਰੇ 'ਚ ਇੱਕ ਇਨਵਰਟਰ ਪਿਆ ਸੀ, ਇੱਕ 'ਚ ਗੈਸ ਪਿਆ ਸੀ। ਪਤਾ ਕੋਈ ਸਾਨੂੰ ਲੱਗ ਨਹੀਂ ਰਿਹਾ ਵੀ ਚਾਂਸ ਕੀ ਹੋਇਆ। ਤੇ ਸਾਨੂੰ ਤਾਂ ਉਦੋਂ ਪਤਾ ਲੱਗਿਆ ਵੀ ਜਦੋਂ ਬੰਬ ਵਾਂਗੂ ਮਤਲਬ ਫਟ ਗਿਆ, ਇਹ ਤਿੰਨੇ ਛੱਤਾਂ ਪੱਟੀਆਂ ਗਈਆਂ। ਜਿਹੜਾ ਸਮਾਨ ਪਿਆ ਸੀ ਸਾਰਾ ਟੁੱਟ ਪੁੱਟ ਕੇ ਸਾਰਾ ਚੂਰਾ ਹੋ ਗਿਆ ਜੀ। ਇਹ ਫਰਿੱਜ ਵਗੈਰਾ, ਕੂਲਰ ਵਗੈਰਾ, ਸਾਰਾ ਕੁਝ ਫਨਾਹ ਹੋ ਗਿਆ ਜੀ।
ਕਿੰਨੇ ਦਾ ਨੁਕਸਾਨ ਹੋਇਆ, ਕਿੰਨੇ ਲੱਖ ਤੱਕ?
ਨੁਕਸਾਨ ਤਾਂ ਜੀ ਹੁਣ ਦੇਖਿਆ ਜਾਵੇ ਜਿਹੜੇ ਹਿਸਾਬ ਨਾਲ ਹੈ, 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਤਾਂ ਗਰੀਬ ਦਾ।
ਆਪ ਨੂੰ ਕੀ ਹੋਇਆ?
ਆਪ ਨੂੰ ਜੀ ਉਹ ਜਦੋਂ ਭੱਜ ਕੇ ਜਦੋਂ ਪਤਾ ਲੱਗਿਆ ਉੱਠ ਕੇ, ਉਹਦੇ ਨਾਲ ਪਿੰਡੇ ਨੂੰ ਸੇਕ ਲੱਗ ਗਿਆ, ਮਤਲਬ ਦੋਨੇ ਜਵਾਕ, ਉਹਦੇ ਘਰ ਵਾਲੀ ਉਹ ਪਏ ਸੀ ਨਾਲ, ਉਹਦੇ ਨਾਲ ਸਰੀਰ ਨਾ ਆ ਕੇ ਸੇਕ ਲੱਗ ਗਿਆ। ਉਹ ਹਸਪੀਟਲ ਦਾਖਲ ਹੈ। ਜਿਹੜੇ ਉਹਦੇ ਘਰ ਵਾਲੀ ਹੈ, ਉਹਦੇ ਸਿਰ 'ਚ ਸੱਟਾਂ ਨੇ ਜੀ, ਇੱਟਾਂ ਉੱਟਾਂ ਵੱਜ ਗਈਆਂ ਜਦੋਂ ਤਾਹਾਂ ਤੋਂ ਮਤਲਬ ਬੰਬ ਵਾਂਗੂ ਪੜਾਕਾ ਪਿਆ ਇਹ।
ਕਿੰਨੇ ਲੱਖ ਦਾ ਨੁਕਸਾਨ ਹੋਇਆ?
ਅੰਦਾਜ਼ਾ ਜੀ 7-8 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਜੀ ਇਹਦਾ।
ਕੀ ਕਹਿਣਾ ਚਾਹੁੰਦੇ, ਜਿਹੜਾ ਬਲਾਸਟ ਹੋਇਆ, ਘਰ ਦਾ ਨੁਕਸਾਨ ਹੋਇਆ ਹੈਗਾ?
ਇਹ ਜਿਹੜਾ ਬਲਾਸਟ ਹੈ, ਕੁਦਰਤੀ ਬਲਾਸਟ ਹੈ ਜੀ, ਕਿਸੇ ਨੂੰ ਕੋਈ ਪਤਾ ਨਹੀਂ ਲੱਗ ਰਿਹਾ ਜੀ। ਕੋਈ ਗੈਸ ਤੋਂ ਕਹਿੰਦੇ, ਕੋਈ ਇਨਵਰਟਰ ਤੋਂ ਕਹਿੰਦੇ ਜੀ, ਪਰ ਨੁਕਸਾਨ ਬਹੁਤ ਹੋਇਆ, ਜਿਹਨੇ ਬੱਚੇ ਕੁਝ ਨਹੀਂ ਹੈਗੇ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ? ਕਿੰਨੇ ਜਣੇ ਸੱਟਾਂ ਲੱਗੀਆਂ?
ਸੱਟਾਂ ਦੋ ਜਣੇ ਲੱਗੇ, ਬੱਚਾ ਬਚ ਗਿਆ ਜੀ। ਜਿਹੜਾ ਹਰਮੇਲੇ ਘਰ ਦਾ ਮਾਲਕ ਹੈ ਜੀ, ਉਹ ਦਾਖਲ ਹੈ ਜੀ, ਉਹਦੀ ਸੱਟਾਂ ਬਹੁਤ ਜ਼ਿਆਦਾ ਹੈ ਉਹਦੀ, ਗੁੰਮ ਪਿਆ ਇਸ ਵਕਤ।
ਬਾਈ ਜੀ?
ਨੁਕਸਾਨ ਤਾਂ ਘੱਟੋ ਘੱਟ 9-10 ਲੱਖ ਦਾ ਨੁਕਸਾਨ ਹੈ ਘੱਟੋ ਘੱਟ ਜੀ, ਕਿਉਂਕਿ ਉਹਦਾ ਅੱਗੋਂ ਅੱਗ ਲੱਗ ਗਈ ਜੀ, ਉਹ ਡਿੱਗ ਡੁੱਗ ਪਈ ਜੀ, ਸੱਟ ਕੋਈ ਸੱਟ ਫੇਟ ਵੱਜੀ, ਟੁੱਟ ਡਿੱਗ ਪਈ ਉੱਤੇ ਜੀ, ਕਿਉਂਕਿ ਮਕਾਨ ਸਾਰਾ ਢਹਿ ਢੇਰੀ ਹੋ ਗਿਆ।
ਕਿੰਨੇ?
ਇਹ ਤਿੰਨ ਚਾਰ ਕਮਰੇ ਜੀ। ਵੱਧ ਤੋਂ ਵੱਧ ਸਰਕਾਰ ਤੋਂ ਮੁਆਵਜ਼ਾ ਦਿੱਤਾ ਜਾਵੇ ਤਾਂ ਕਿ ਜਿਹੜਾ ਬੰਦਾ ਆਪਦੇ ਪੈਰਾਂ 'ਤੇ ਖੜਾ ਹੋ ਸਕੇ। ਸੁਖਦੇਵ ਸਿੰਘ ਜੀ।